ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਹਾਣੀ ਹੈ ਮਿੱਟੀ ਦੇ ਕਣ। ਮਿੱਟੀ ਦੇ ਕਣ ਆਪਸ ਵਿੱਚ ਇੱਕ ਦੂਜੇ ਨੂੰ ਦੇਖ ਕੇ ਮੁਸਕਰਾ ਪਏ। ਜਦੋਂ ਉਸ ਮਿੱਟੀ 'ਤੇ ਖੜ੍ਹੇ ਦੋ ਇਨਸਾਨਾਂ ਵਿੱਚੋਂ ਇੱਕ ਨੇ ਦੂਜੇ ਨੂੰ ਕਿਹਾ, ਤੈਨੂੰ ਮੈਂ ਤਬਾਹ ਕਰਕੇ ਛੱਡੂੰ, ਤੂੰ ਮੇਰੀ ਤਾਕਤ ਨੂੰ ਜਾਣਦਾ ਨਹੀਂ। ਤੇ ਅੱਗੋਂ ਦੂਸਰੇ ਨੇ ਵੀ ਕਿਹਾ, ਪਹੁੰਚ ਤੂੰ ਵੀ ਮੇਰੀ ਨਹੀਂ ਜਾਣਦਾ। ਮੈਂ ਜਿਸ ਕੁਰਸੀ 'ਤੇ ਬੈਠਾ ਹਾਂ, ਉੱਥੇ ਇੱਕ ਕਲਮ ਨਾਲ ਹੀ ਕਈ ਜ਼ਿੰਦਗੀਆਂ ਬਦਲ ਜਾਂਦੀਆਂ ਨੇ। ਮੇਰੇ ਇੱਕ ਹੁਕਮ ਨਾਲ ਮੈਂ ਤੈਨੂੰ ਨਰਕ ਦਿਖਾ ਦਊਂ। ਮਿੱਟੀ ਦੇ ਕਣ ਇੱਕ ਦੂਸਰੇ ਵੱਲ ਦੇਖ ਕੇ ਫਿਰ ਮੁਸਕਰਾਏ ਤੇ ਇੱਕ ਦੂਜੇ ਨੂੰ ਆਖਣ ਲੱਗੇ ਕਿ ਕਿੰਨਾ ਬੇਖਬਰ ਹੈ ਇਹ ਇਨਸਾਨ ਆਪਣੀ ਹਸਤੀ ਤੋਂ, ਇਸ ਦਾ ਵਜੂਦ ਵੀ ਮਿੱਟੀ ਤੋਂ ਵੱਧ ਨਹੀਂ, ਮਿੱਟੀ ਦਾ ਹੀ ਤਾਂ ਤੁਰਿਆ ਫਿਰਦਾ ਪੁਤਲਾ ਹੈ ਇਹ। ਫਿਰ ਵੀ ਪਤਾ ਨਹੀਂ ਇਸ ਨੂੰ ਇਹ ਹੰਕਾਰ, ਇਹ ਹਉਮੈ ਕਿਸ ਚੀਜ਼ ਦੀ ਹੈ ਤੇ ਕਿਉਂ ਨਾਲ ਚੁੱਕੀ ਫਿਰਦਾ ਹੈ ਇਹ ਇੰਨਾ ਹੰਕਾਰ ਤੇ ਹਉਮੈ, ਜਦ ਕਿ ਗੁਰਬਾਣੀ ਵਿੱਚ ਵੀ ਲਿਖਿਆ ਹੈ, ਹਉਮੈ ਤੋਂ ਬਚੋ, ਹੰਕਾਰ ਤੋਂ ਬਚੋ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚੋ, ਪੰਜਾਂ ਤੋਂ ਬਚੋ ਤੇ ਬਚ ਕੇ ਰਹੋ। ਪਰ ਇਹ ਮਿੱਟੀ ਦਾ ਕਣ, ਮਿੱਟੀ ਦਾ ਪੁਤਲਾ ਫਿਰ ਵੀ ਨਹੀਂ ਸਮਝਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।